ਸਿੱਖ ਧਰਮ ਦੇ ਨੌਵੇਂ ਗੁਰੂ ਤੇ ਹਿੰਦ ਦੀ ਚਾਦਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਮਨਾ ਰਹੇ ਹਾਂ। ਇਸੇ ਸ਼ਤਾਬਦੀ ਦੇ ਮੱਦੇਨਜ਼ਰ, ਇਸੇ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਪੰਜਾਬ ਸਰਕਾਰ ਵੱਲੋਂ ਅੱਜ ਪੀਏਯੂ ਲੁਧਿਆਣਾ ਦੇ ਵਿੱਚ ਇੱਕ Light & Sound ਜਿਹੜਾ ਪ੍ਰੋਗਰਾਮ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਰੱਖਿਆ ਗਿਆ। ਮੇਰੇ ਪਿੱਛੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਜਿੱਥੇ ਇੱਕ ਵੱਡੇ ਗਰਾਊਂਡ ਦੇ ਵਿੱਚ Light & Sound show ਰੱਖਿਆ ਗਿਆ, ਜਿਸ ਦੇ ਵਿੱਚ ਪੰਜਾਬ, ਪੰਜਾਬ ਤੋਂ ਬਾਹਰ ਦੇ ਸਾਰੇ ਹੀ ਲੋਕ ਇਸ ਪ੍ਰੋਗਰਾਮ ਨੂੰ ਦੇਖਣ ਲਈ ਆਏ ਨੇ। ਸਪੈਸ਼ਲੀ ਤੌਰ ਤੇ ਇੱਕ ਧਾਰਮਿਕ ਸਾਡੀ ਆਸਥਾ ਨਾਲ ਜੁੜਿਆ ਹੋਇਆ, ਧਾਰਮਿਕ ਤੌਰ ਤੇ ਇੱਕ ਵੱਡਾ ਮਹੱਤਵ ਰੱਖਦਾ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਸ਼ਹਾਦਤ ਦੇ ਸਾਢੇ ਤਿੰਨ ਸੌ ਸਾਲ ਅਸੀਂ ਮਨਾ ਰਹੇ ਹਾਂ ਔਰ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਦੀ ਲਾਸਾਨੀ ਸ਼ਹਾਦਤ ਨੂੰ ਅਸੀਂ ਯਾਦ ਕਰ ਰਹੇ ਹਾਂ, ਉਹਨਾਂ ਦੀਆਂ ਇੱਥੋਂ ਬਾਰਾਂ, ਉਹਨਾਂ ਦੇ ਬਾਰੇ ਇੱਥੋਂ ਕਵਿਤਾਵਾਂ, ਉਹਨਾਂ ਦੇ ਬਾਰੇ ਇੱਥੋਂ ਗੀਤ, ਉਹਨਾਂ ਦਾ Light & Sound ਦੇ ਜ਼ਰੀਏ ਜੀਵਨੀ ਤੇ ਉਹਨਾਂ ਦੀ ਸ਼ਹਾਦਤ ਨੂੰ ਇੱਥੋਂ ਦਿਖਾਇਆ ਜਾਵੇਗਾ। ਸਕੂਲੀ ਬੱਚੇ, ਕਾਲਜਾਂ ਦੇ ਵਿਦਿਆਰਥੀ, ਯੂਨੀਵਰਸਿਟੀਆਂ ਦੇ ਵਿਦਿਆਰਥੀ ਵੱਡੇ ਪੱਧਰ ਤੇ ਇਹਦੇ ਵਿੱਚ ਹਿੱਸਾ ਲੈ ਰਹੇ ਨੇ ਤੇ ਹੋਰ ਵੀ ਜਿਹੜੇ ਹੈਗੇ ਨੇ ਲੋਕ ਇਹਦੇ ਵਿੱਚ ਵੱਡੇ ਪੱਧਰ ਤੇ ਆ ਰਹੇ ਨੇ ਤੇ ਗੱਲਬਾਤ ਕਰਾਂਗੇ ਆਪਾਂ, ਜਿਹੜੇ ਲੋਕ ਆ ਰਹੇ ਆ ਉਹਨਾਂ ਤੋਂ ਵੀ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਇੱਕ ਵਾਰੀ ਆਪਾਂ ਅੰਦਰ ਚੱਲਦੇ ਹਾਂ।
ਤੇਰੀ ਪਾਸ ਜੱਗ ਤੋਂ ਤੇਰੀ ਪ੍ਰੀਤ ਨਿਆਰੀ ਨਾ ਹੁੰਦੀ, ਉਹ ਸਿੰਘਾ ਤੇਰੀ ਦੁਨੀਆ ਤੇ ਸਰਦਾਰੀ ਨਾ ਹੁੰਦੀ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਸ਼ਤਾਬਦੀ ਅਸੀਂ ਸਮਾਰੋਹ ਮਨਾ ਰਹੇ ਹਾਂ। ਅੱਜ ਪੀਏਯੂ ਲੁਧਿਆਣਾ ਦੇ ਵਿੱਚ ਇੱਕ Light & Sound show ਰੱਖਿਆ ਗਿਆ। ਗੁਰੂ ਤੇਗ ਬਹਾਦਰ ਜੀ ਬਾਰੇ, ਉਹਨਾਂ ਦੀ ਜੀਵਨੀ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ ਜਿੱਥੇ ਚਾਨਣਾ ਪਾਇਆ ਜਾ ਰਿਹਾ, ਉੱਥੇ ਸਿੱਖ ਇਤਿਹਾਸ ਦੀਆਂ ਜਿਹੜੀਆਂ ਬਾਰਾਂ ਨੇ, ਸਿੱਖ ਇਤਿਹਾਸ ਵੀ ਸਾਨੂੰ ਦੱਸਿਆ ਜਾ ਰਿਹਾ ਹੈਗਾ। ਢਾਡੀ ਇੱਥੋਂ ਬਾਰਾਂ ਗਾ ਰਹੇ ਨੇ। ਇੱਕ ਬਾਈ ਜੀ ਸਾਨੂੰ ਮਿਲੇ ਨੇ, ਪੂਰੇ ਪਰਿਵਾਰ ਸਮੇਤ ਆਏ ਨੇ, ਛੋਟੇ ਛੋਟੇ ਬੱਚੇ ਨੇ, ਰੁਮਾਲੇ ਬੰਨ੍ਹ ਕੇ ਆਏ ਆ ਬੜੇ ਅਦਬ ਸਤਿਕਾਰ ਨਾਲ। ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਹੋ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕ੍ਰਿਸ਼ਨ ਲਾਲ ਹੈ ਜੀ। ਮੈਂ ਖੇਤੀਬਾੜੀ ਯੂਨੀਵਰਸਿਟੀ ਵਿੱਚ ਰਹਿੰਦਾ ਇੱਥੇ, ਤੇ ਸਾਨੂੰ ਅੱਜ ਹੀ ਪਤਾ ਲੱਗਿਆ ਸੀਗਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੰਬੰਧ ਵਿੱਚ ਅੱਜ ਸਮਾਗਮ ਹੋ ਰਹੇ ਨੇ, ਤੇ ਸਾਨੂੰ ਲੱਗਿਆ ਇਸ ਤੋਂ ਵਧੀਆ ਮੌਕਾ ਨਹੀਂ ਸ਼ਾਇਦ ਮਿਲੂਗਾ ਪਰਿਵਾਰ ਨੂੰ, ਬੱਚਿਆਂ ਨੂੰ ਆਪਣੇ ਸਿੱਖ ਇਤਿਹਾਸ ਨਾਲ ਜਾਣਕਾਰੀ ਮਿਲ ਸਕਦੀ ਹੈ। ਤੇ ਅਸੀਂ ਬੜੀ ਖੁਸ਼ੀ ਨਾਲ ਆਏ ਹਾਂ ਗੁਰੂ ਸਾਹਿਬ ਦੇ ਪਰਿਵਾਰ ਤੋਂ, ਗੁਰੂ ਸਾਹਿਬ ਦੀ ਜੀਵਨ ਯਾਤਰਾ ਤੋਂ ਬੱਚਿਆਂ ਨੂੰ ਜਾਣੂ ਕਰਵਾਉਣ ਵਾਲੇ। ਮੈਨੂੰ ਲੱਗਿਆ ਵੀ ਵਧੀਆ ਮੌਕਾ ਸੀਗਾ।
ਜਿੱਥੇ ਸਰਕਾਰ ਵੱਲੋਂ ਇਹ ਇੱਕ ਹੰਭਲਾ ਕੀਤਾ ਗਿਆ, ਉੱਥੇ ਜਿਹੜੀਆਂ ਸਾਡੀਆਂ ਧਾਰਮਿਕ ਸੰਸਥਾਵਾਂ ਨੇ ਜਿੰਨੀਆਂ ਵੀ, ਉਹਨਾਂ ਨੂੰ ਵੀ ਚਾਹੀਦਾ ਹੈਗਾ ਵੀ ਕਿ ਜਿੰਨੇ ਵੀ ਸਾਡੇ ਗੁਰੂ ਸਾਹਿਬਾਨ ਨੇ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ ਨੇ, ਜਾਂ ਸਾਡੇ ਹੋਰ ਜਿਹੜੇ ਨਾਇਕ ਹੋਏ ਨੇ ਜਿਨ੍ਹਾਂ ਨੇ ਧਰਮ ਖਾਤਰ ਹੋਰ ਵੀ ਬਹੁਤ ਸਾਰੀਆਂ ਜੰਗਾਂ ਯੁੱਧਾਂ ਲੜੀਆਂ, ਉਹਨਾਂ ਦਾ ਉਹਨਾਂ ਦੀਆਂ ਜੀਵਨੀਆਂ ਵੱਧ ਤੋਂ ਵੱਧ ਸਕੂਲੀ ਬੱਚਿਆਂ ਨੂੰ ਦੱਸੀਆਂ ਜਾਣ, ਇਹੋ ਜਿਹੇ ਪ੍ਰੋਗਰਾਮ ਹੋਣੇ ਚਾਹੀਦੇ ਆ।
ਹਾਂਜੀ, ਬਹੁਤ ਬਹੁਤ ਜ਼ਰੂਰੀ ਹੈ ਇਹ ਅੱਜ ਦੇ ਸਮੇਂ 'ਚ ਬਹੁਤ ਜ਼ਰੂਰੀ। ਮੈਂ ਅੱਜ ਅਖਬਾਰ ਪੜ੍ਹ ਰਿਹਾ ਸੀਗਾ ਤੇ ਉਹਦੇ ਵਿੱਚ ਮੈਂ ਪੜ੍ਹ ਰਿਹਾ ਸੀਗਾ ਉੱਨੀ ਸੌ ਪਚੱਤਰ 'ਚ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਸਮਾਗਮ ਤਿੰਨ ਸੌ ਸਾਲਾਂ ਮਨਾਏ ਗਏ ਸੀਗੇ। ਕਹਿੰਦੇ ਵੀ ਜਿਹੜਾ ਜੋਸ਼ ਉਸ ਵੇਲੇ ਸੀ ਸੰਗਤਾਂ ਵਿੱਚ ਆਲ ਇੰਡੀਆ 'ਚ, ਇਸ ਵੇਲੇ ਨਹੀਂ ਹੈਗਾ। ਮੈਨੂੰ ਪੜ੍ਹ ਕੇ ਬੜਾ ਦੁੱਖ ਲੱਗਿਆ ਕਿ ਉਸ ਵੇਲੇ ਤਾਂ ਮੀਡੀਆ ਸੀਗਾ ਨਹੀਂ ਇੰਨਾ ਜ਼ਿਆਦਾ, ਹੁਣ ਤਾਂ ਬਹੁਤ ਜ਼ਿਆਦਾ ਪ੍ਰਚਾਰ ਹੈ, ਫਿਰ ਵੀ ਘੱਟ ਕਿਉਂ ਹੈ? ਪਰ ਇੱਥੇ ਆ ਕੇ ਮੈਨੂੰ ਲੱਗਦਾ ਵੀ ਨਹੀਂ, ਮੈਂ ਸ਼ਾਇਦ ਥੋੜ੍ਹਾ ਜਿਹਾ ਗਲਤ ਸੀਗਾ। ਇਹ ਉਪਰਾਲਾ ਤਾਂ ਬਹੁਤ ਵਧੀਆ ਜੀ, ਬਹੁਤ ਜ਼ਿਆਦਾ ਵਧੀਆ ਵਾ।
ਮਤਲਬ ਤੁਸੀਂ ਤਿੰਨ ਸੌ ਸਾਲਾਂ ਵੀ ਵੇਖਿਆ ਗੁਰੂ ਸਾਹਿਬ ਦਾ ਤੇ ਹੁਣ
ਨਹੀਂ, ਮੈਂ ਨਹੀਂ ਵੇਖਿਆ, ਮੈਂ ਅਖਬਾਰ 'ਚ ਪੜ੍ਹਿਆ ਸੀ ਵੀ ਉਸ ਵੇਲੇ ਬਹੁਤ ਜ਼ਿਆਦਾ ਜੋਸ਼ ਜੋਸ਼ ਨਾਲ ਮਨਾਇਆ ਸੀਗਾ। ਉਸ ਵੇਲੇ ਪੰਜਾਬ ਸਰਕਾਰ ਦੇ ਜਿਹੜੇ ਸਿੱਖ ਨੇਤਾ ਸੀਗੇ, ਸੌਰੀ ਪੰਜਾਬ ਦੇ, ਉਹ ਤਕਰੀਬਨ ਜੇਲ੍ਹਾਂ 'ਚ ਬੰਦ ਸੀਗੇ।
ਹੂੰ
ਉਹ ਤੋਂ ਬਾਅਦ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਰੀ ਜ਼ਿੰਮੇਵਾਰੀ ਚੁੱਕੀ ਸੀ ਉਹ ਸਮਾਗਮ ਮਨਾਉਣ ਦੀ, ਪਰ ਬਹੁਤ ਵਧੀਆ ਵੱਧ ਚੜ੍ਹ ਕੇ ਮਨਾਇਆ ਗਿਆ ਸੀਗਾ, ਬਹੁਤ ਵੱਧ ਚੜ੍ਹ ਕੇ।
ਪਰ ਹੁਣ ਤਾਂ ਜਿਹੜਾ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਰਕਾਰਾਂ ਦਾ ਆਪਸ 'ਚ ਥੋੜਾ ਬਹੁਤਾ ਤਾਲਮੇਲ ਨਹੀਂ ਬਣਦਾ, ਉਹਨਾਂ ਦੀ ਆਪਸ 'ਚ ਚੱਲਦੀ ਰਹਿੰਦੀ ਆ।
ਇੱਥੇ ਮੈਂ ਕਹਿਣਾ ਚਾਹਾਂਗਾ ਵੀ ਜਿੱਥੇ ਧਰਮ ਦੀ ਗੱਲ ਆਉਂਦੀ ਹੈ, ਉੱਥੇ ਸਾਨੂੰ ਇਕਜੁੱਟ ਹੋ ਜਾਣਾ ਚਾਹੀਦਾ ਸਾਰਿਆਂ ਨੂੰ, ਰਲ ਮਿਲ ਕੇ। ਇਹ ਸਾਰੇ ਸਮਾਗਮ, ਸਿਰਫ ਇਹੀ ਸਮਾਗਮ ਨਹੀਂ, ਬਾਕੀ ਗੁਰੂ ਸਾਹਿਬਾਨ ਜਿੰਨੇ ਆਪਣੇ ਭਗਤ ਹੋਏ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਨ੍ਹਾਂ ਤੋਂ ਜਿਨ੍ਹਾਂ ਤੋਂ ਬਾਅਦ ਵੀ ਸਾਡੇ ਸਿੱਖ ਇਤਿਹਾਸ ਵਿੱਚ ਬੜੇ ਸੂਰਬੀਰ ਯੋਧੇ ਹੋਏ ਨੇ, ਜਾਂ ਫਿਰ ਜਿਨ੍ਹਾਂ ਭਗਤਾਂ ਦੀ ਗੁਰਸਿੱਖਾਂ ਦੀ ਗੁਰੂ ਗ੍ਰੰਥ ਸਾਹਿਬ ਵਿੱਚ ਬਾਣੀ ਦਰਜ ਹੈ, ਸਾਰਿਆਂ ਦੇ ਆਪਾਂ ਨੂੰ ਜਿਹੜੇ ਯਾਦਗਾਰ ਉਹਨਾਂ ਦੀ ਮਨਾਉਣੀ ਚਾਹੀਦੀ ਹੈ, ਵੱਡੇ ਪੱਧਰ ਤੇ ਮਨਾਉਣੀ ਚਾਹੀਦੀ ਹੈ, ਤਾਂ ਕਿ ਬਚਪਨ ਤੋਂ ਹੀ ਬੱਚਿਆਂ ਨੂੰ ਪਤਾ ਹੋਵੇ ਕਿ ਅਸੀਂ ਕਿਸ ਵੱਡੇ ਇਤਿਹਾਸ ਤੋਂ ਨਾਲ ਸੰਬੰਧ ਰੱਖਦੇ ਹਾਂ।
ਜੀ। ਬੱਚੇ ਵੀ ਨਾਲ ਆਏ ਨੇ। ਬੇਟਾ ਕੀ ਨਾਮ ਹੈ ਤੁਹਾਡਾ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਗੁਰਸ਼ਰਨ ਕੌਰ। ਮੈਂ B L L B second year.
ਜੀ। ਗੁਰੂ ਸਾਹਿਬ ਦਾ ਸ਼ਹਾਦਤ ਦਾ ਅਸੀਂ ਸਮਾਗਮ ਮਨਾ ਰਹੇ ਹਾਂ। ਇਹ ਸਾਡੇ ਕਰਮ ਨੇ, ਸਾਡੇ ਸਾਡੇ ਵਡਭਾਗ ਕਹਿ ਸਕਦੇ ਹਾਂ ਵੀ ਅਸੀਂ ਇਹ ਸ਼ਤਾਬਦੀ ਮਨਾ ਰਹੇ ਹਾਂ। ਤੁਸੀਂ ਵੀ ਵੇਖਣ ਲਈ ਆਏ ਹੋ, ਤੁਹਾਡੇ ਫਾਦਰ ਸਾਹਿਬ ਨੇ ਬਹੁਤ ਸੋਹਣੀ ਗੱਲਬਾਤ ਕਹੀ। ਤੁਸੀਂ ਵੀ ਗੁਰੂ ਸਾਹਿਬਾਨਾਂ ਦੇ ਇਤਿਹਾਸ ਬਾਰੇ ਪੜ੍ਹਦੇ ਹੋਵੋਗੇ।
ਹਾਂਜੀ ਸਰ, ਅਸੀਂ ਪੜ੍ਹਦੇ ਹਾਂ ਕਿਵੇਂ ਸਾਡੇ ਗੁਰੂ ਸਾਹਿਬਾਨਾਂ ਨੇ ਸ਼ਹੀਦੀ ਦਿੱਤੀਆਂ, ਕਿਵੇਂ ਉਹਨਾਂ ਦੇ ਦਿੱਤੀ ਸ਼ਹੀਦੀ ਕਰਕੇ ਅੱਜ ਸਾਡਾ ਇਤਿਹਾਸ ਜਿਉਂਦਾ ਆ, ਅਸੀਂ ਆਪਣੇ ਧਰਮ ਨੂੰ ਜਿਉ ਰਹੇ ਹਾਂ, ਕਿਵੇਂ ਆਉਣ ਵਾਲੀ ਪੀੜ੍ਹੀ ਵਿੱਚ ਇੱਕ ਨਵੇਂ ਤਰ੍ਹਾਂ ਦੇ ਉਪਦੇਸ਼ ਜਾ ਰਹੇ ਨੇ, ਕਿਵੇਂ ਉਹਨਾਂ ਨੂੰ ਆਉਣ ਵਾਲੇ ਫਿਊਚਰ ਲਈ ਸਿੱਖਿਆ ਮਿਲ ਰਹੀ ਹੈ ਕਿ ਕਿਵੇਂ ਸਾਡਾ ਪਾਸਟ ਸਾਨੂੰ ਅੱਗੇ ਲੈ ਕੇ ਜਾਏਗਾ।
ਜੀ। ਬੇਟਾ ਤੁਹਾਡਾ ਕੀ ਨਾਂ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਗੁਰਬਾਣੀ। ਸੱਤਵੀਂ।
ਸੱਤਵੀਂ 'ਚ। ਗੁਰੂ ਸਾਹਿਬਾਨਾਂ ਦੀ ਬਾਣੀ, ਗੁਰੂ ਸਾਹਿਬਾਨਾਂ ਦੀਆਂ ਜੀਵਨੀਆਂ ਬਾਰੇ ਪੜ੍ਹਦੇ ਹੋ?
ਹਾਂਜੀ, ਜਿਵੇਂ ਬੁੱਕਸ ਵਗੈਰਾ ਵਿੱਚ ਹੁੰਦਾ ਆ, ਉਹਦੀ ਸਟੋਰੀਜ਼ ਵਿੱਚ, ਜਿਵੇਂ ਹੁਣ ਸਕੂਲੇ ਮੰਡੇ ਨੂੰ ਅਸੈਂਬਲੀ ਹੈਗੀ ਆ ਇਸ ਦੇ ਰਿਲੇਟਿਡ ਹੀ, ਤਾਂ ਉਸ ਵਿੱਚ ਸਪੀਚ ਬੋਲਣਾ ਹੈਗਾ, ਸ਼ਬਦ ਗਾਣਾ, ਮਤਲਬ ਇੱਦਾਂ ਦੀ ਐਕਟੀਵਿਟੀਜ਼ ਹੁੰਦੀਆਂ ਰਹਿੰਦੀਆਂ ਨੇ ਅਤੇ ਮਤਲਬ ਬੁੱਕਸ ਵਗੈਰਾ 'ਚ ਵੀ ਸਭ ਕੁਛ ਇੱਦਾਂ ਦਾ ਰੀਡ ਕਰਦੇ ਹੈਗੇ।
ਬਾਈ ਜੀ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਭਾਗਾਂ ਵਾਲੇ ਹੋ, ਤੁਹਾਡੇ ਬੱਚੇ ਵੀ ਬਹੁਤ ਸੋਹਣੇ ਗੁਰੂ ਸਿਧਾਂਤਾਂ ਨਾਲ ਤੇ ਗੁਰਬਾਣੀ ਨਾਲ ਜੁੜੇ ਹੋਏ ਨੇ।
ਬਹੁਤ ਬਹੁਤ ਧੰਨਵਾਦ ਜੀ। ਮੈਂ ਚਾਹਾਂਗਾ ਪੰਜਾਬ ਸਰਕਾਰ ਤੇ ਬਾਕੀ ਜਿੰਨੇ ਵੀ ਅਦਾਰੇ ਨੇ, ਪ੍ਰਾਈਵੇਟ ਜਾਂ ਸਰਕਾਰੀ ਜਾਂ ਸਿੱਖ ਸੰਸਥਾਵਾਂ ਨੇ, ਰਲ ਮਿਲ ਕੇ ਸ਼ਤਾਬਦੀਆਂ ਮਨਾਉਣ ਤੇ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ, ਸਾਰਿਆਂ ਨੂੰ ਤੇ ਸਿੱਖ ਇਤਿਹਾਸ ਨਾਲ ਜੋੜੀ ਰੱਖਣ, ਤਾਂ ਕਿ ਸਾਡਾ ਵਿਰਸਾ ਸਦਾ ਇਸੇ ਤਰ੍ਹਾਂ ਕਾਇਮ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਧੰਨਵਾਦ ਜੀ।
ਗੱਲਾਂ ਬਾਤਾਂ ਹੋ ਗਈਆਂ ਤੇ ਆਪਣੇ ਹਾਣੀਆਂ ਦੇ ਨਾਲ ਖੇਡਦੇ ਖੇਡਦੇ ਬਾਲਾ ਪ੍ਰੀਤਮ ਗੋਬਿੰਦ ਰਾਏ ਮਹਾਰਾਜ ਆਏ। ਆਣ ਕੇ।
ਸੋ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਜਿਹੜੀ ਸ਼ਤਾਬਦੀ ਅਸੀਂ ਮਨਾ ਰਹੇ ਹਾਂ, ਉਹਦੇ ਨਾਲ ਸੰਬੰਧਿਤ ਫੰਕਸ਼ਨ ਹੋ ਰਿਹਾ, ਪਰ ਅਸੀਂ ਥੋੜਾ ਨੌਜਵਾਨਾਂ ਵੱਲ ਥੋੜੀ ਝਾਤ ਮਾਰੀਏ। ਮੌਜੂਦਾ ਜਿਹੜਾ ਸਿਸਟਮ ਹੈ ਕਿ ਬੇਸ਼ੱਕ ਇਹ ਇੱਥੇ Light & Sound ਦਾ ਪ੍ਰੋਗਰਾਮ ਆ, ਪਰ ਯੂਥ ਸਾਰਾ ਜਿਹੜਾ ਅੱਜ ਵੀ ਫੋਨਾਂ ਦੇ ਵਿੱਚ ਬਿਜੀ ਆ। ਗੱਲਬਾਤ ਕਰਾਂਗੇ, ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਹਿੰਦ ਦੀ ਚਾਦਰ ਕਿਉਂ ਕਿਹਾ ਜਾਂਦਾ?
ਮੈਨੂੰ ਨਹੀਂ ਪਤਾ ਜੀ, ਸੌਰੀ।
ਪਤਾ ਨਹੀਂ। ਗੁਰੂ ਤੇਗ ਬਹਾਦਰ ਜੀ ਨੂੰ ਹਿੰਦ ਦੀ ਚਾਦਰ ਕਿਉਂ ਕਿਹਾ ਜਾਂਦਾ?
ਕਿਉਂਕਿ ਉਹਨਾਂ ਨੇ ਹਿੰਦੂਆਂ ਲਈ ਸ਼ਹੀਦੀ ਦਿੱਤੀ ਸੀ।
ਕਿੱਥੇ ਸ਼ਹੀਦੀ ਹੋਈ ਸੀ?
ਦਿੱਲੀ ਵਿੱਚ ਹੀ।
ਤੁਹਾਡੇ ਨਾਲ ਵਾਲਾ ਸਾਥੀ ਉੱਠ ਕੇ ਭੱਜ ਗਿਆ।
ਉਹ ਨਹੀਂ ਪਤਾ ਨੀਗਾ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
ਅਸੀਂ ਜੀ ਐਨ ਈ ਕਾਲਜ ਵਿੱਚ ਹੀ।
ਅੱਛਾ, ਜਿਵੇਂ ਅੱਜ ਪ੍ਰੋਗਰਾਮ ਹੋ ਰਿਹਾ ਹੈਗਾ, ਬਹੁਤ ਵੱਡਾ ਪ੍ਰੋਗਰਾਮ ਆ, Light & Sound ਦੇ ਜ਼ਰੀਏ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਜੀਵਨੀ, ਉਹਨਾਂ ਦੀ ਸ਼ਹੀਦੀ ਦਿਖਾਈ ਜਾਵੇਗੀ, ਇਤਿਹਾਸ ਤੇ ਚਾਨਣਾ ਪਾਇਆ ਜਾਵੇਗਾ। ਤੇ ਮੈਂ ਵੇਖ ਰਿਹਾ ਸੀ ਬਹੁਤ ਸਾਰੇ ਤੁਹਾਡੇ ਸਾਥੀ ਵੀ ਫੋਨਾਂ 'ਚ ਲੱਗੇ ਪਏ ਹੈਗੇ। ਚੰਗਾ ਨਹੀਂ ਲੱਗ ਰਿਹਾ ਪ੍ਰੋਗਰਾਮ?
ਚੰਗਾ ਲੱਗ ਰਿਹਾ ਸੀਗਾ। ਅਸੀਂ ਉਹ ਬਸ ਹੁਣੀ ਫੋਨ ਜੇ ਦੇਖਣੇ ਸ਼ੁਰੂ ਕਰਤੇ ਸੀਗੇ।
ਅੱਛਾ,
ਮਤਲਬ ਚੱਲ।
ਸੋ ਇਧਰ ਇੱਕ ਵੀਰ ਹੋਰ ਨਾਲ ਨੇ। ਵੀਰੇ, ਕੀ ਹਾਲ ਹੈ ਜੀ? ਠੀਕ ਠਾਕ ਹੋ?
ਬਸ ਠੀਕ ਹੈ ਜੀ।
ਬਹੁਤ ਸੋਹਣੇ ਲੱਗਦੇ ਹੋ ਸਿੱਖ ਸਰੂਪ ਦੇ ਵਿੱਚ।
ਹਾਂਜੀ।
ਮੈਂ ਵੇਖ ਰਿਹਾ ਸੀ ਕਿ ਬਹੁਤ ਸੋਹਣਾ ਪ੍ਰੋਗਰਾਮ ਹੈ, ਗੁਰੂ ਜਾ ਗੁਰੂ ਸਾਹਿਬ ਦੀ ਜੀਵਨੀ ਬਾਰੇ ਚਾਨਣਾ ਪਾ ਰਹੇ ਆ, ਪਰ ਯੂਥ ਕਿਤੇ ਨਾ ਕਿਤੇ ਹਾਲੇ ਵੀ ਫੋਨ 'ਚ ਉਲਝਿਆ ਹੋਇਆ।
ਹਾਂਜੀ। ਬਹੁਤ ਵਾਰੀ ਹੁੰਦਾ ਆ, ਕਈ ਜਣੇ ਹੁਣ ਜਿੱਦਾਂ ਹੁਣ ਜਿਹੜੇ ਨਾਲ ਬੈਠੇ ਸੀ ਮੇਰੇ, ਕਈ ਆਪਣੇ ਘਰਦਿਆਂ ਨੂੰ ਵੀ ਫੋਨ ਲਗਾ ਰਹੇ ਸੀ, ਵੀਡੀਓ ਕਾਲ ਲਗਾ ਰਹੇ ਸੀ, ਉਹ ਦਿਖਾਣ ਉਹ ਵੀ ਦਿਖਾਣਾ ਚਾਹ ਰਹੇ ਸੀਗੇ ਕਿ ਉਹ ਕਿੱਥੇ ਆਏ ਹੋਏ ਨੇ ਤੇ ਕਿੱਦਾਂ ਇੰਜੋਏ ਕਰ ਰਹੇ ਨੇ। ਤਾਂ ਇਹ ਵੀ ਹੋ ਸਕਦਾ, ਨਾਲੇ ਕਈਆਂ ਨੂੰ ਠੰਡ ਵੀ ਲੱਗ ਰਹੀ ਹੈ ਜ਼ਿਆਦਾ, ਤਾਂ ਕਰਕੇ ਵੀ ਕਈ ਜਣੇ ਪਿੱਛੇ ਬੈਠੇ ਨੇ।
ਅੱਛਾ, ਪ੍ਰੋ- ਪ੍ਰੋਗਰਾਮ ਨੂੰ ਕਿਵੇਂ ਵੇਖਦੇ ਹੋ? ਉਪਰਾਲਾ ਵਧੀਆ ਹੈਗਾ, ਸੋਹਣਾ ਹੈਗਾ, ਕਰਨਾ ਚਾਹੀਦਾ ਇਹੋ ਜਿਹਾ?
ਹਾਂਜੀ, ਉਪਰਾਲਾ ਤੇ ਬਹੁਤ ਅੱਛਾ, ਕਿਉਂਕਿ ਸਕੂਲ ਦੇ ਬੱਚਿਆਂ ਨੂੰ ਵੀ ਉਹ ਐਜੂਕੇਟ ਕਰ ਰਹੇ ਨੇ, ਕਾਲਜ ਦੇ ਬੱਚਿਆਂ ਨੂੰ ਵੀ ਬੁਲਾਇਆ, ਵੱਖਰੇ ਵੱਖਰੇ ਕਾਲਜਾਂ ਦੇ, ਵੱਖਰੇ ਵੱਖਰੇ ਸਕੂਲਾਂ ਦੇ ਬੱਚਿਆਂ ਨੂੰ ਐਜੂਕੇਟ ਕਰ ਰਹੇ ਨੇ ਹਿਸਟਰੀ ਬਾਰੇ, ਸਿੱਖ ਹਿਸਟਰੀ ਬਾਰੇ ਸਪੈਸੀਫਿਕਲੀ, ਤੇ ਉਹ ਬਹੁਤ ਅੱਛਾ ਉਪਰਾਲਾ ਹੈ।
ਸੋਹਣੀ ਗੱਲ ਹੈ। ਇਧਰ ਨਾਲ ਹੋਰ ਵੀ ਨੌਜਵਾਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਇਧਰ ਖੇਡ ਰਹੇ ਨੇ, ਬੈਠੇ ਨੇ, ਗੱਲਾਂ ਮਾਰ ਰਹੇ ਆ। ਸੋ ਬਹੁਤ ਸਾਰੇ ਜਿਹੜੇ ਹੈਗੇ ਨੇ ਨੌਜਵਾਨ ਖੇਡਣ ਤੇ ਲੱਗੇ ਹੋਏ ਨੇ। ਆਪਾਂ ਫਿਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਨਾਮ ਆ ਛੋਟੇ ਵੀਰ ਤੇਰਾ?
ਜੀਵਾ ਚ।
ਕਿੱਥੇ ਪੜ੍ਹਦੇ ਹੋ?
ਮਲਟੀਪਰਪਸ ਜੋ।
ਓਕੇ। ਅੱਛਾ, ਮੈਨੂੰ ਐਂ ਦੱਸੋ, ਗੁਰੂ ਤੇਗ ਬਹਾਦਰ ਜੀ ਨੂੰ ਹਿੰਦ ਦੀ ਚਾਦਰ ਕਿਉਂ ਕਿਹਾ ਜਾਂਦਾ?
ਕਿਉਂਕਿ ਦੱਸੋ ਯਾਰ, ਮੈਂ ਪੜ੍ਹਿਆ ਨਹੀਂ ਸੀਗਾ, ਤੁਸੀਂ ਦੱਸੋ।
ਗੁਰੂ ਗੋ ਗੁਰੂ ਤੇਗ ਬਹਾਦਰ ਜੀ ਨੂੰ ਹਿੰਦ ਦੀ ਚਾਦਰ ਕਿਉਂ ਕਿਹਾ ਜਾਂਦਾ?
ਕਿਉਂਕਿ ਗੁਰੂ ਤੇਗ ਬਹਾਦਰ ਜੀ ਨੇ ਇਹ ਹਿੰਦੂਆਂ ਲਈ ਆਪਣੀ ਸ਼ਹੀਦੀ ਦਿੱਤੀ ਸੀ।
ਆ ਇਹਨੇ ਤੁਹਾਨੂੰ ਦੱਸਤਾ, ਤੁਹਾਨੂੰ ਨਹੀਂ ਪਤਾ?
ਹਾਂਜੀ।
ਯਾਦ ਸੀਗਾ, ਜਦੋਂ ਛੋਟੇ ਸੀਗੇ ਤਾਂ ਪੜ੍ਹਿਆ ਸੀ।
ਅੱਛਾ,
ਹਾਂਜੀ, ਹੁਣ ਭੁੱਲ ਗਏ।
ਕਿੱਥੇ ਸ਼ਹੀਦੀ ਹੋਈ ਸੀ ਗੁਰੂ ਤੇਗ ਬਹਾਦਰ ਜੀ ਦੀ?
ਆਪਣੀ
ਹੈ?
ਸਰਸਾ ਨਦੀ ਦੇ ਕੰਢੇ? ਨਹੀਂ ਨਹੀਂ ਨਹੀਂ, ਆਪਣਾ ਇੱਕ ਇੱਕ ਚੌਂਕ ਸੀਗਾ, ਉੱਥੇ ਉਹਨਾਂ ਨੂੰ ਏਦਾਂ ਧੜ ਤੋਂ ਕੱਟਿਆ ਸੀਗਾ।
ਚਾਂਦਨੀ ਚੌਕ ਦੇ ਵਿੱਚ ਹੋਈ ਸੀ। ਕਿੱਥੇ ਹੋਈ?
ਯਾਰ, ਮੈਂ ਪੜ੍ਹਿਆ ਸੀ, ਭੁੱਲ ਗਿਆ।
ਯਾਰ, ਚਾਂਦਨੀ ਚੌਕ ਦੇ ਵਿੱਚ ਹੋਈ ਸੀਗੀ।
ਚਾਂਦਨੀ ਚੌਂਕ, ਦਿੱਲੀ ਦੇ ਚਾਂਦਨੀ ਚੌਂਕ ਵਿੱਚ।
ਮੈਂ ਵੀ ਤਾਂ ਇਹੀ ਗਿਆ।
ਲੱਗਦਾ ਹਿਸਟਰੀ ਘੱਟ ਪੜ੍ਹਦੇ ਹੋ, ਹਨਾ?
ਆਪਣਾ ਸਬਜੈਕਟ ਨਹੀਂ ਨਾ ਹਿਸਟਰੀ।
ਹਿਸਟਰੀ ਨਹੀਂ ਹੈਗਾ, ਮੈਡੀਕਲ ਹੈਗਾ।
ਆਪਣਾ ਫਿਜ਼ੀਕਲ ਹੈ।
ਅੱਛਾ, ਨਹੀਂ, ਬੇਸ਼ੱਕ ਫਿਜ਼ੀਕਲ ਆ, ਪਰ ਹਿਸਟਰੀ ਤਾਂ ਆਉਂਦੀ ਆ ਸਾਰਿਆਂ ਨੂੰ।
ਮੈਡੀਕਲ ਹੈ।
ਉਸ ਤੋਂ ਪਹਿਲਾਂ ਤਾਂ ਪੜ੍ਹਦੇ ਹੋਵੋਗੇ, ਅੱਠਵੀਂ ਦਸਵੀਂ ਤੱਕ ਤਾਂ ਪੜ੍ਹਦੇ ਆ ਸਾਰੇ।
ਹਾਂਜੀ, ਪਰ ਥੋੜ੍ਹੀ ਬਹੁਤੀ ਆਉਂਦੀ ਹੈ, ਉਹਨਾਂ ਕੁ ਦੱਸ ਰਹੇ ਹਾਂ ਜੀ।
ਅੱਛਾ, ਹਿੰਦੂਆਂ ਲਈ ਉਹਨਾਂ ਨੇ ਸ਼ਹਾਦਤ ਦਿੱਤੀ ਹਨਾ, ਹਿੰਦ ਦੀ ਚਾਦਰ ਇਸੇ ਕਰਕੇ ਕਿਹਾ ਜਾਂਦਾ, ਪਰ ਕਿਉਂ ਲੋੜ ਪੈ ਗਈ? ਕਿਹਨੇ ਕਿਹਾ ਸੀ, ਮਜਬੂਰ ਕੀਤਾ ਸੀਗਾ, ਕਿਹੜੇ ਰਾਜੇ ਨੇ?
ਔਰੰਗਜ਼ੇਬ ਨੇ ਕੀਤਾ ਸੀ ਮਜਬੂਰ, ਕਿਉਂਕਿ ਉਹ ਉਹਨਾਂ ਨੂੰ ਜ਼ਬਰਦਸਤੀ ਮੁਸਲਮਾਨ ਬਣਾ ਰਿਹਾ ਸੀ, ਤਾਂ ਕਰਕੇ ਉਹਨਾਂ ਨੇ ਉਹ ਆਪਣੇ ਪੁੱਤ ਦੇ ਕਹਿਣ ਤੇ ਨਾ ਉਹਨੂੰ ਸ਼ਹੀਦੀ ਦੇ ਦਿੱਤੀ ਸੀ ਚਾਂਦਨੀ ਚੌਕ ਦੇ।
ਹੂੰ ਹੂੰ ਹੁਣ ਯਾਦ ਆ ਗਿਆ ਹਨਾ, ਉਲਝਿਆ ਨਾ।
ਆ ਗਿਆ। ਹਾਂਜੀ।
ਪੜ੍ਹਿਆ ਕਰੋ, ਹਿਸਟਰੀ ਨਾਲ ਜੁੜਿਆ ਕਰੋ। ਇਹ ਪ੍ਰੋਗਰਾਮ ਇਸੇ ਕਰਕੇ ਕੀਤੇ ਜਾਏ ਆ ਵੀ ਤੁਸੀਂ ਜੁੜੋ ਹਿਸਟਰੀ ਨਾਲ, ਠੀਕ ਹੈ ਨਾ? ਮੈਂ ਵੇਖਿਆ ਸੀਗਾ ਤੁਸੀਂ ਖੇਡੀ ਜਾਂਦੇ, ਚਲ ਮੁੰਡਿਆਂ ਨੂੰ ਮੈਂ ਥੋੜ੍ਹਾ ਜਿਹਾ ਐਕਟਿਵ ਕਰੀਏ, ਹੈ ਨਾ? ਚਲੋ, ਬਹੁਤ ਚੰਗੀ ਗੱਲ ਆ ਗਈ। ਸੋ ਨੌਜਵਾਨ ਆ, ਹਲੇ ਉਮਰ ਵੀ ਇਹਨਾਂ ਦੀ ਛੋਟੀ ਆ, ਕਈ ਵਾਰੀ ਚਲੋ ਥੋੜ੍ਹਾ ਮਸਤੀ ਵਾਲਾ ਮਨ ਵੀ ਜਿਹੜਾ ਬਣ ਜਾਂਦਾ ਹੈਗਾ। ਸੋ ਇਹ ਉਹ ਨੌਜਵਾਨ ਨੇ ਜਿਨ੍ਹਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਹਿਸਟਰੀ ਨੂੰ ਸੰਭਾਲਣਾ। ਸੋ ਇਹ ਤਸਵੀਰਾਂ ਨੇ Light & Sound ਸ਼ੋਅ ਜਿਹੜਾ ਇੱਥੇ ਹੋ ਰਿਹਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸ਼ਤਾਬਦੀ ਸਮਾਗਮਾਂ ਨੂੰ ਸਮਰਪਿਤ। ਜੁੜੇ ਰਹੋ ਕੈਮਰਾਮੈਨ ਕੁਲਜੀਤ ਨਾਲ, ਲੁਧਿਆਣੇ ਤੋਂ ਮੈਂ ਹਰਜਿੰਦਰ ਸਿੱਧੂ।